ਪੰਜਾਬੀ ਹਾਂ, ਦੇਸ਼ ਨੂੰ ਲੀਡ ਕਰਦੇ ਹਾਂ, ਹਰ ਖਿੱਤੇ 'ਚ, ਹਰ ਅੰਦੋਲਨ 'ਚ ਦੇਸ਼ ਨੂੰ ਲੀਡ ਕਰਦੇ ਆ ਰਹੇ ਹਾਂ, ਹੁਣ ਵੀ ਕਰਾਂਗੇ। ਦੇਸ਼ ਦਾ ਜਿਹੜਾ ਨਾਮ ਹੈ, ਉਹ ਪੂਰੀ ਦੁਨੀਆ 'ਚ ਜਿਹੜਾ ਉਹ ਚਮਕਾ ਸਕਦੇ ਹਾਂ। ਭਾਰਤ ਹੈ ਵਾਂਗ ਮੁੰਦਰੀ, ਵਿੱਚ ਨਗ ਪੰਜਾਬ ਦਾ। ਭਾਰਤ ਵਾਲੀ ਮੁੰਦਰੀ ਜਿਹੜਾ ਪੰਜਾਬ ਨਾਂ ਦਾ ਨਗ ਹੈ, ਉਹਦੀ ਜਿਹੜੀ ਚਮਕ ਹੈ, ਉਹ ਆਪਾਂ ਫਿੱਕੀ ਨਹੀਂ ਪੈਣ ਦੇਣੀ। ਜੇ ਪੰਜਾਬ ਨੰਬਰ 1 ਬਣੂਗਾ, ਦੇਸ਼ ਨੰਬਰ 1 ਬਣੂਗਾ। ਤਾਂ ਕਰਕੇ ਅਸੀਂ ਇਸ ਕੰਮ ਲਈ ਲੱਗੇ ਹੋਏ ਹਾਂ। ਫੈਸਟੀਵਲ 'ਚ ਹਿੱਸਾ ਲਓ, ਉਹ 'ਚ ਨੋਟਾ ਦਾ ਬਟਨ ਵੀ ਹੈਗਾ, ਜੇ ਨਹੀਂ ਪਸੰਦ ਕੋਈ ਤਾਂ ਨੋਟਾ ਦੱਬਿਓ, ਪਰ ਜਾਣਾ ਜ਼ਰੂਰ, ਵੋਟਾਂ ਪਾਉਣੀਆਂ ਔਰ ਵੋਟਾਂ ਪਾ ਕੇ ਆਪਣੇ ਵੱਲੋਂ ਫਰਜ਼ ਨਿਭਾਉਣਾ। ਅੱਗੇ ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ, ਲੋਕਤੰਤਰ 'ਚ ਮਾਲਕ ਲੋਕ ਨੇ।